ਸ਼੍ਰੀ ਹਰਿਮੰਦਰ ਸਾਹਿਬ ਦੀ ਪਾਰਕਿੰਗ ਵਿੱਚ ਦੋ ਨੌਜਵਾਨ ਨਸ਼ੀਲੇ ਪਦਾਰਥ ਦਾ ਸੇਵਨ ਕਰਦੇ ਹੋਏ ਪਾਏ ਗਏ। ਇੱਕ ਨਿਹੰਗ ਵਿਅਕਤੀ ਨੇ ਉਹਨਾਂ ਨੂੰ ਨਸ਼ੀਲੇ ਪਦਾਰਥ ਦਾ ਸੇਵਨ ਕਰਦੇ ਹੋਏ ਵੇਖਿਆ ਅਤੇ ਕੁੱਟਣਾ ਸ਼ੁਰੂ ਕਰ ਦਿੱਤਾ। ਰੌਲਾ ਸੁਣਿਆ ਤਾਂ ਆਲੇ ਦੁਆਲੇ ਖੜੇ ਲੋਕ ਮੌਕੇ ਤੇ ਇਕੱਠੇ ਹੋ ਗਏ ਅਤੇ ਉਹਨਾਂ ਦਾ ਵਿਰੋਧ ਕਰਨ ਲੱਗ ਪਏ। ਕਾਰ ਤੇ ਨਿਸ਼ਾਨ ਸਾਹਿਬ ਦਾ ਝੰਡਾ ਲੱਗਿਆ ਹੋਇਆ ਸੀ। ਕਾਰ ਦਾ ਰਜਿਸਟ੍ਰੇਸ਼ਨ ਨੰਬਰ ਮੁਕਤਸਰ ਜ਼ਿਲ੍ਹੇ ਦਾ ਸੀ। ਫਿਰ ਦੋਵੇਂ ਵਿਅਕਤੀ ਕਾਰ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਕਿਹਾ ਹੈ ਕਿ ਹਰਿਮੰਦਰ ਸਾਹਿਬ ਨੇੜੇ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਘਟਨਾ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ।
ਕੀ ਕਰਨਾ ਸੀ? ਕਿਹੜੀ ਗੱਲ? ਸਾਲੇ ਫੇਰ ਇਹ ਕੰਮ ਕਰਨਾ ਹੈ? ਇਹ ਕੰਮ ਕਰਨਾ ਹੈ ਤੁਸੀਂ? ਇਹ ਝੂਠ ਬੋਲੀ ਜਾਂਦਾ ਸਾਲਿਆ ਤੇਰਾ। ਜੇ ਕੀ ਹੈ? ਕੱਢ ਵਿੱਚ, ਕੱਢ ਵਿੱਚ ਆਪਣਾ ਇਹ ਕੱਢ। ਇੱਧਰ ਰੱਖ, ਇੱਧਰ ਰੱਖ, ਆ ਕੱਢ, ਇੱਧਰ ਲਿਆ। ਯਾਰ ਉਹ ਆਮ ਬਣੇ ਉਹ ਯਾਰ ਦਾ ਕੀ ਲਾਦਾ ਦਾ ਯਾਰ ਦਾ ਤੁਸੀਂ ਸਾਰੇ ਦੇ ਨਸ਼ੇ ਕਰਦੇ ਪਿੰਡ ਸਭ ਬੈਠੇ। ਨਹੀਂ, ਅਸੀਂ ਗੁਰਦੁਆਰਾ ਸਾਹਿਬ ਸਾਰੇ ਨਿਸ਼ਾਨ ਤੇਰੀ ਗੱਡੀ ਦੇ ਅੱਗੇ ਲੱਗਾ ਸਾਲੇ ਦੀ। ਇਹ ਪੁੱਠੇ ਕੰਮ ਕਰਦੇ ਸਾਲੇ, ਨਿਸ਼ਾਨ ਲਾ ਕੇ ਉਰੇ ਆ ਓਏ। ਸਾਰੇ ਨਿਸ਼ਾਨ ਗੱਡੀ ਦੇ ਅੱਗੇ ਲਾ ਕੇ ਹੁੰਦੇ ਮਾਰਾ ਸਾਲੇ ਨੂੰ ਲਾ ਕੇ ਨਿਸ਼ਾਨ ਗੱਡੀ ਦੇ ਸਾਡੇ ਪੁੱਠੇ ਕੰਮ ਸਾਲੇ ਮੇਰੇ ਨਾਲ ਹੁਣ ਨਿਸ਼ਾਨ ਨੂੰ ਪਕੜਾਇਆ, ਨਿਸ਼ਾਨ ਨੂੰ ਪਕੜਾਇਆ। ਇਹ ਸਾਰੇ ਤੇ ਇਹ ਕੰਮ ਕਰਨਾ ਹੈ, ਇਹ ਕੰਮ ਕਰਨਾ ਹੈ। ਬਾਹਰ ਆ ਓਏ।
ਚਲੋ ਤੁਸੀਂ ਬਸ ਕਰੋ ਬਾਬਾ ਜੀ, ਓਏ ਬਸ ਕਰੋ, ਬਸ ਬਹੁਤ ਹੋ ਗਏ ਨਾ। ਕੋਈ ਗੱਡੀ ਕੱਢੋ, ਚਲੋ। ਨਿਸ਼ਾਨ ਸਾਹਿਬ ਲਾ ਦਿਓ, ਆ ਨਿਸ਼ਾਨ ਸਾਹਿਬ ਲਾ ਦਿਓ। ਬੰਦੇ ਨੂੰ ਅਕਲ ਹੋਣੀ ਚਾਹੀਦੀ ਹੈ, ਨਿਸ਼ਾਨ ਸਾਹਿਬ ਲਾ ਕੇ ਚਿੱਟਾ ਲਾਣ ਦੇ ਤੁਸੀਂ। ਕੱਢ ਕੱਢ ਗੱਡੀ ਦਾ ਬਤਾਓ। ਇਹ ਨਿਸ਼ਾਨ ਸਾਹਿਬ ਲਾ ਕੇ ਚਿੱਟਾ ਪੀਣ ਦੇ ਸੀ ਗੱਡੀ 'ਚ।
ਨਿਸ਼ਾਨ ਕੀ ਹੈ? ਤੇ ਨਸ਼ੇ ਕਰਦੇ ਤੁਸੀਂ। ਚੱਲ ਚੱਲ, ਗੱਡੀ ਕੱਢ ਬਾਹਰ, ਕੱਢ ਬਾਹਰ। ਹਾਂ, ਉਹ ਗੰਦ ਪਾਇਆ ਤੁਸੀਂ ਸਾਰੇ ਉੱਥੇ। ਗੱਡੀ ਨੰਬਰ ਦੱਸੋ ਇਹਨਾਂ ਦਾ ਆਹ ਫਲਾਣਾ ਗੱਡੀ ਨੰਬਰ ਆ, ਉੱਥੇ ਆਪ ਬੰਦੇ ਬੈਠ ਕੇ ਨਸ਼ਾ ਕਰ ਰਹੇ ਇੱਥੇ।
ਗੱਡੀ ਨੰਬਰ ਆ। ਨਹੀਂ, ਪਹਿਲਾਂ ਵੀਡੀਓ ਬਣਾਈ ਮੈਂ, ਉਹ ਉੱਥੋਂ ਵੀਡੀਓ ਬਣਾਈ ਆ ਇਹਨਾਂ ਦੀ।
ਐਤਵਾਰ ਸਵੇਰੇ ਕੁਝ ਸ਼ਰਧਾਲੂ ਸ਼੍ਰੀ ਹਰਿਮੰਦਰ ਸਾਹਿਬ ਤੇ ਮੱਥਾ ਟੇਕਣ ਆਏ ਸਨ। ਜਦੋਂ ਉਹ ਵਾਪਸ ਆਪਣੀ ਕਾਰ ਲੈਣ ਲਈ ਪਾਰਕਿੰਗ ਵਿੱਚ ਆਏ ਤਾਂ ਉਹਨਾਂ ਨੇ ਦੋ ਨੌਜਵਾਨਾਂ ਨੂੰ ਨਸ਼ੀਲੇ ਪਦਾਰਥ ਦਾ ਸੇਵਨ ਕਰਦੇ ਹੋਏ ਦੇਖਿਆ। ਫਿਰ ਉਹਨਾਂ ਨੇ ਨਿਹੰਗ ਸਿੱਖ ਸੁਖਵਿੰਦਰ ਸਿੰਘ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਪਹੁੰਚ ਕੇ ਉੱਥੇ ਕਾਰਵਾਈ ਕੀਤੀ।